ਚਾਹਵੇ ਤੇ ਲਾ ਸਕਦਾ ਹੈ। ਸੈਂਤੀ ਨੰਬਰ ਪਚਾਨਵੇਂ ਹਜ਼ਾਰ। ਹਾਂਜੀ, ਪਚਾਨਵੇਂ ਹਜ਼ਾਰ ਇੱਕ ਨੰਬਰ ਬੋਲੋ ਜੀ। ਛਿਆਨਵੇਂ ਹਜ਼ਾਰ।
ਛਿਆਨਵੇਂ ਹਜ਼ਾਰ।
ਛਿਹੱਤਰ ਨੰਬਰ ਛਿਆਨਵੇਂ ਹਜ਼ਾਰ, ਛਿਆਨਵੇਂ ਹਜ਼ਾਰ ਇੱਕ। ਚਾਲੀ ਨੰਬਰ, ਚਾਲੀ ਹੈ ਜੀ ਨੰਬਰ ਛਿਆਲੀ, ਓਕੇ ਓਕੇ। ਹਾਂ, ਸਤਾਨਵੇਂ ਕਰ ਹੋ ਗਿਆ ਜੀ, ਹੋ ਗਿਆ, ਸਤਾਨਵੇਂ ਹਜ਼ਾਰ ਹੋ ਗਿਆ।
ਲੈ ਮਿੱਤਰੋ, ਛਿਆਲੀ ਨੰਬਰ ਬੰਦੇ ਨੇ ਜਿਹੜੀ ਬੋਲੀ ਲਾਈ ਮੱਝ ਦੀ, ਛਿਆਨਵੇਂ ਹਜ਼ਾਰ।
ਸੈਂਤੀ ਨੰਬਰ ਅਠਾਨਵੇਂ ਹਜ਼ਾਰ।
ਦਾ ਅਠਾਨਵੇਂ, ਸੈਂਤੀ ਨੰਬਰ ਦਾ ਅਠਾਨਵੇਂ ਹਜ਼ਾਰ।
ਉੱਨੀ ਨੰਬਰ ਨੜਿਨਵੇਂ ਹਜ਼ਾਰ।
ਉੱਨੀ ਨੰਬਰ ਦਾ ਨੜਿਨਵੇਂ ਹਜ਼ਾਰ।
ਲਓ ਜੀ, ਹੁਣ ਲੱਖ ਦਾ ਕਿਹੜਾ?
ਪੂਰਾ ਲੱਖ ਕਰਤਾ ਲੈ ਵੀ,
ਵੈਰੀ ਗੁੱਡ। ਸੈਂਤੀ ਨੰਬਰ ਇੱਕ ਲੱਖ।
ਲੱਖ ਪਹੁੰਚ ਗਈ ਇੱਕ ਲੱਖ ਤੇ ਜੀ।
ਹਾਂਜੀ, ਉੱਨੀ ਨੰਬਰ ਇੱਕ ਲੱਖ ਇੱਕ ਹਜ਼ਾਰ, ਇੱਕ ਲੱਖ ਇੱਕ ਹਜ਼ਾਰ ਇੱਕ।
ਇੱਕ ਹਜ਼ਾਰ, ਇੱਕ ਲੱਖ,
ਹਾਂਜੀ, ਬੋਲੋ ਜੀ ਕੋਈ।
ਦੋ ਹਜ਼ਾਰ।
ਜਾ ਰਹੀ ਹੈ ਜੀ ਇੱਕ ਲੱਖ ਇੱਕ ਹਜ਼ਾਰ ਚ ਉੱਨੀ ਨੰਬਰ ਨੂੰ।
ਲੈ ਵੀ ਦੋ, ਛਿਆਲੀ ਨੰਬਰ ਦਾ ਦੋ ਹਜ਼ਾਰ, ਇੱਕ ਲੱਖ ਦੋ ਹਜ਼ਾਰ।
ਹਾਂਜੀ, ਇੱਕ ਲੱਖ ਦੋ ਹਜ਼ਾਰ ਚਾਲੀ ਨੰਬਰ ਦਾ। ਹਾਂਜੀ, ਇੱਕ ਲੱਖ ਦੋ ਹਜ਼ਾਰ ਇੱਕ, ਇੱਕ ਲੱਖ ਦੋ ਹਜ਼ਾਰ ਦੋ।
ਤਿੰਨ,
ਛਿਹੱਤਰ ਨੰਬਰ ਦਾ ਇੱਕ ਲੱਖ ਤਿੰਨ ਕਰ ਦੋ।
ਇੱਕ ਤਿੰਨ ਹੋ ਗਿਆ। ਲੈ ਜੀ, ਫੇਰ ਟਾਈ ਵੱਧ ਗਈ,
ਹਾਂਜੀ, ਇੱਕ ਲੱਖ ਤਿੰਨ ਹਜ਼ਾਰ,
ਸਵਾ ਲੱਖ ਦੇ ਘਰਾਂ ਚ ਜਾਊ।
ਇੱਕ ਲੱਖ ਤਿੰਨ ਹਜ਼ਾਰ ਜਾ ਰਹੀ ਹੈ ਜੀ। ਹਾਂਜੀ,
ਇੱਕ ਚਾਰ ਕਰਤਾ ਲੈ ਬਾਈ ਨੇ, ਨੀਲੀ ਪੱਗ ਵਾਲੇ ਨੇ ਇੱਕ ਲੱਖ ਚਾਰ ਹਜ਼ਾਰ।
ਚਾਲੀ ਨੰਬਰ ਇੱਕ ਲੱਖ ਚਾਰ ਹਜ਼ਾਰ, ਇੱਕ ਲੱਖ ਚਾਰ ਹਜ਼ਾਰ ਇੱਕ ਦੋ।
ਪੰਜ, ਲੈ ਪੰਜ।
ਉੱਨੀ ਨੰਬਰ ਦਾ ਇੱਕ ਲੱਖ ਪੰਜ ਹਜ਼ਾਰ ਕਰੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਲਾ ਦਿੰਦੇ ਆਪਾਂ।
ਪਹਿਲਾਂ ਇੱਧਰ ਗਿਆ ਸੀ ਬਾਈ,
ਦੱਸ ਕਿੰਨਾ ਲਾਈਏ ਤੇਰਾ? ਕਿੰਨਾ ਕਿੰਨਾ ਨੰਬਰ ਜੀ?
ਇੱਧਰ ਛੇ ਹੋ ਗਿਆ।
ਉੱਨੀ ਨੰਬਰ ਦਾ ਇੱਕ ਲੱਖ ਪੰਜ ਹਜ਼ਾਰ ਹੋ ਗਿਆ ਜੀ, ਅੱਗੇ ਬੋਲੋ। ਉੱਨੀ ਨੰਬਰ ਇੱਕ ਲੱਖ ਪੰਜ ਹਜ਼ਾਰ ਚੱਲ ਰਿਹਾ ਹੈ। ਕੋਈ ਹੋਰ ਬੋਲੀ ਲਾਓ ਉੱਪਰ ਜਿਹਨੇ ਲਾਉਣਾ। ਨੰਬਰ ਬੋਲੋ ਜੀ। ਛਿਹੱਤਰ। ਪਲੀਜ਼ ਆਪਣਾ ਨੰਬਰ ਬੋਲ ਦਿਆ ਕਰੋ ਤੇ ਕਨਫਿਊਜ਼ਨ ਹੋ ਜਾਏ। ਹਾਂਜੀ, ਬਿਲਕੁਲ ਕਲੀਅਰ ਹੋ ਗਿਆ ਹੁਣ। ਛਿਹੱਤਰ ਨੰਬਰ ਇੱਕ ਲੱਖ ਛੇ ਹਜ਼ਾਰ। ਹਾਂਜੀ, ਇੱਕ ਲੱਖ ਛੇ ਹਜ਼ਾਰ ਇੱਕ, ਇੱਕ ਲੱਖ ਛੇ ਹਜ਼ਾਰ ਦੋ, ਉੱਨੀ ਦਾ ਸੱਤ ਕਰ ਦਿਓ ਜੀ।
ਸੱਤ।
ਇੱਕ ਲੱਖ ਸੱਤ ਹਜ਼ਾਰ ਹੋ ਗਿਆ। ਹਾਂਜੀ, ਲਓ ਜੀ, ਜਾ ਰਹੀ ਹੈ ਉੱਨੀ ਨੰਬਰ ਨੂੰ ਇੱਕ ਲੱਖ ਸੱਤ ਹਜ਼ਾਰ ਇੱਕ, ਇੱਕ ਲੱਖ ਸੱਤ ਹਜ਼ਾਰ ਦੋ।
ਇੱਕ ਲੱਖ ਸੱਤ ਹਜ਼ਾਰ ਦੀ।
ਹਾਂਜੀ, ਲਓ ਜੀ, ਹੁਣ ਦੇਖ ਲਓ ਫਿਰ ਮੈਂ ਕਹਿਣਾ ਵਨ ਟੂ ਥ੍ਰੀ ਹੋਣ ਲੱਗਾ ਜੇ।
ਵਨ ਟੂ ਥ੍ਰੀ ਕਰ ਹੀ ਦਿਓ।
ਹਾਂਜੀ, ਇਹ ਜਾ ਰਹੀ ਹੈ ਇੱਕ ਲੱਖ, ਹਾਂਜੀ, ਉੱਨੀ ਨੰਬਰ ਨੂੰ, ਉੱਨੀ ਨੰਬਰ ਇੱਕ ਲੱਖ ਸੱਤ ਹਜ਼ਾਰ ਇੱਕ, ਇੱਕ ਲੱਖ ਸੱਤ ਹਜ਼ਾਰ ਦੋ, ਇੱਕ ਹਜ਼ਾਰ, ਇੱਕ ਲੱਖ ਸੱਤ ਹਜ਼ਾਰ ਤਿੰਨ।
ਤਿੰਨ। ਲੈ ਓਕੇ, ਇੱਕ ਲੱਖ ਸੱਤ ਹਜ਼ਾਰ ਰੁਪਏ ਦੀ ਗਈ ਮਿੱਤਰੋ ਆਹ ਝੋਟੀ ਗੱਭਣ ਜਿਹੜੀ ਨੌ ਸੌ ਚੁਰੰਜਾ ਨੰਬਰ, ਇੱਕ ਲੱਖ ਸੱਤ ਹਜ਼ਾਰ ਰੁਪਏ ਦੀ।
ਚਲੋ ਜੀ।
ਲੈ ਵੀ ਸੰਗਲ ਦੂਜੀ ਦੇ ਥੱਲੇ ਦੀ ਲੰਘਦੀ ਸੀ, ਉਹ ਗਈ ਜਾ ਕੇ ਇੱਕ ਲੱਖ ਸੱਤ ਹਜ਼ਾਰ ਦੀ। ਚੰਗੀ ਆ ਮੱਝ ਮਿੱਤਰੋ, ਉਧਰ ਦੀ ਜਾਂਦੀ ਆ। ਗਿਆਰਾਂ ਸੌ ਸੱਤਰ ਨੰਬਰ ਆ ਝੋਟੀ ਆ, ਸਤਾਹਠ ਹਜ਼ਾਰ ਤੋਂ ਬੋਲੀ ਸ਼ੁਰੂ ਹੋਈ ਆ, ਚੁਰਾਸੀ ਹਜ਼ਾਰ ਤੇ ਵਜੇ। ਪੰਜਾਹ ਤੋਂ ਪੰਜਾਹ ਹਜ਼ਾਰ ਤੋਂ ਬੋਲੀ ਸਟਾਰਟ ਹੋਈ ਆ ਜੀ। ਪਹਿਲਾਂ ਸਤਾਹਠ ਲਾਇਆ ਸੀ ਉਹਨੇ, ਹਾਂ ਸਤਾਹਠ, ਪੰਜਾਹ ਹਜ਼ਾਰ, ਹੁਣ ਚੁਰਾਸੀ ਤੇ ਵਗ ਗਈ।
आठ सौ छप्पन नंबर की बोली लग रही है।
ਤੇ ਦੇਖਦੇ ਆ ਵੀ ਕਿੱਥੇ ਜਾਂਦੀ ਆ ਨਾ।
छियासी थाउजेंड, छियासी हजार की बोली चल रही है, छियासी हजार।
ਚੱਕ ਛਿਆਸੀ ਹਜ਼ਾਰ ਰੁਪਈਆ ਹੋ ਗਿਆ ਮਿੱਤਰੋ ਆ ਝੋਟੀ ਦਾ।
तेईस नंबर पे आठ सौ छप्पन मजदी बोली लग रही है।
ਆ ਤਾਂ ਮੱਝਾਂ ਗੇੜੇ ਨਹੀਂ ਦਿੰਦੇ ਜਿੰਨੇ ਉਹ ਟਰਾਲੀ ਵਾਲਾ ਗੇੜੇ ਦੇਈ ਜਾਂਦਾ ਸੀ।
सतासी, छिहत्तर नंबर सतासी हजार।
ਚੱਲ ਵਧੀਆ ਵਗ ਗਿਆ।
ये इसकी सबसे बढ़िया विशेषता है, ये बहुत जल्दी सू ਪਈ ਸੀ। ਜਿਹੜਾ पहला बच्चा हुआ ਸੀਗਾ वो छत्तीस महीने में दे दिया ਸੀਗਾ।
ਓਕੇ,
ये लगभग दो साल अभी तो इसने चार सौ लीटर दूध दिया है। जून में सुई सीगी है, दो महीने में नहीं, एक हाँ पहले का पिछले सुए था छब्बीस सौ सीगा, अभी अभी साढ़े आठ लीटर है, साढ़े आठ लीटर दूध है इसका अभी दो दिन पहले का।
ਸਾਢੇ ਅੱਠ ਲੀਟਰ,
और पिछले बार ਜਿਹੜਾ ਸੀਗਾ वो साढ़े बारह ਸੀਗਾ हाईएस्ट, ਜਿਹੜਾ सबसे ज्यादा दूध दिया थी साढ़े बारह। ठीक है, यही है कि सबसे बहुत जल्दी सू ਪਈ ਸੀਗੀ है, तीन साल में इसने बच्चा दे दिया ਸੀਗਾ। छह कुंटल की मੱਝ है, छह कुंटल की पूरी हेल्दी है। पर ये बच्चा इसने ਜਦੋਂ हुआ ਸੀਗਾ ना उसके बाद जन्म लेने के बाद मर गया ਸੀਗਾ। आठ सौ छप्पन
ਗਿਆਰਾਂ ਸੌ ਸੱਤਰ ਨੰਬਰ ਝੋਟੀ, ਸਤਾਸੀ ਹਜ਼ਾਰ ਰੁਪਈਏ ਤੇ ਖੜਾ ਕੰਮ ਆ।
सतासी हजार की बोली चल रही है। कोई है सज्जन लगाने वाला हो सतासी हजार छिहत्तर नंबर, अठासी तिरसठ नंबर, तिरसठ नंबर अठासी हजार,
ਤਰੇਹਠ ਨੰਬਰ ਨੇ ਅਠਾਸੀ ਹਜ਼ਾਰ ਰੁਪਇਆ ਲਾਤਾ ਜੀ।
अठासी हजार। और कोई क्या भाजी? अठासी हजार, एटी नाइन थाउजेंड छिहत्तर नंबर, एटी नाइन
ਹੈਂ
नब्बे नब्बे हजार तिरसठ नंबर, तिरसठ नंबर की बोली आई है, सज्जे पासे भाजी खड़े हुए हैं, ठीक है।
ਹਾਂ, ਉਹ ਚੋਬਰ ਦਾ ਹੋਇਆ।
मੱਝ बहुत बढ़िया है, ठीक है, ਤੁਸੀਂ ਦੇਖ ਸਕਦੇ ਹੋ।
ਲੈ ਕੇ ਜਾਣਗੇ, ਲੱਖ ਦਾ ਲੈ ਕੇ ਜਾਣਗੇ।
नब्बे हजार भाजी, नब्बे हजार एक, इक्यानवे हजार छिहत्तर नंबर इक्यानवे हजार।
ਚੱਕ ਬਾਗੀ। ਹਾਂ
पिछले सूए में छब्बीस सौ लीटर दूध देता सीगा, साढ़े बारह लीटर पीक लीड सीगी, सबसे बड़ी मात्रा में दूध दिया थी साढ़े बारह लीटर।
ਹਾਂ, ਵਿਹਲੇ ਆ।
अभी भी दो दिन पहले का दूध इसका साढ़े आठ लीटर है। इक्यानवे हजार, इक्यानवे हजार एक, इक्यानवे हजार दो, बानवे हजार
ਪਚਾਨਵੇਂ ਹਜ਼ਾਰ, ਬਾਨਵੇਂ, ਬਾਨਵੇਂ ਐ, ਬਾਨਵੇਂ।
छिहत्तर नंबर बानवे हजार, नाइन्टी टू थाउजेंड, बानवे हजार। भाजी थोड़ा सा और हिम्मत करो, बानवे हजार, छिहत्तर नंबर बानवे हजार, बानवे हजार एक, बानवे हजार दो, बानवे हजार तीन।
ਚੱਕ ਬਾਨਵੇਂ ਹਜ਼ਾਰ ਰੁਪਏ ਦੀ ਹੋ ਗਈ ਝੋਟੀ ਗਿਆਰਾਂ। ਹੈਂ ਹਾਂ, ਨਾ ਹੀ ਨਹੀਂ ਕਹਿਣਾ ਲੈ।
ਕੋਈ ਨਹੀਂ।
ਹਾਂ, ਐਵੇਂ ਢੇਰੀਆਂ ਤੇ ਕਰਦੇ ਨਹੀਂ ਪਤਾ ਲੰਘ ਜੇ ਆ। ਇਹ ਆ ਹੋਈ ਆ ਓਏ, ਮੈਂ ਕਿਤੇ ਉਹ ਹੋਈ ਆ ਝੋਟੀ। ਅੱਛਾ, ਉਹ ਮੱਝ ਹੋਈ ਆ, ਠੀਕ ਆ। ਬਾਨਵੇਂ ਹਜ਼ਾਰ ਰੁਪਏ ਦੀ। ਸੱਤਰ ਨੰਬਰ ਚਾਲੀ ਹਜ਼ਾਰ ਰੁਪਏ ਲਾਤਾ ਆ ਝੋਟੀ ਦੇ ਉੱਤੇ।
ਪੰਤਾਲੀ ਹਜ਼ਾਰ। ਹਾਂਜੀ, ਗਿਆਰਾਂ ਸੌ ਸੱਤਰ ਨੰਬਰ ਮੈਂ ਤੁਹਾਡੇ ਸਾਹਮਣੇ ਖੜੀ ਹੈ। ਸੰਤਾਲੀ ਨੰਬਰ ਨੇ ਲਾਏ ਨੇ ਪੰਤਾਲੀ ਹਜ਼ਾਰ। ਗਿਆਰਾਂ ਸੌ ਸੱਤਰ ਨੰਬਰ ਪੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ ਰੁਪਏ ਜੀ।
ਇਹਦਾ ਬਾਇਓਡਾਟਾ ਡਾਕਟਰ ਸਾਹਿਬ ਨੇ ਦੱਸ ਦਿੱਤਾ ਤੁਹਾਨੂੰ ਸਾਰਾ।
ਚਾਲੀ ਹਜ਼ਾਰ ਤੋਂ ਚੱਕ ਕੰਮ ਸੰਤਾਲੀ ਹਜ਼ਾਰ ਤੇ ਵੱਜੀ ਬੋਲੀ।
ਗਿਆਰਾਂ ਸੌ ਸੱਤਰ ਸੱਤਰ ਨੰਬਰ ਮੱਝ ਪੰਤਾਲੀ ਹਜ਼ਾਰ,
ਬੱਚਾ ਸਿੱਟਿਆ ਹੋਇਆ ਨਾ।
ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਇੱਕ, ਪੰਤਾਲੀ ਹਜ਼ਾਰ ਦੋ, ਇਹਦਾ ਕਿੰਨਾ ਨੰਬਰ ਜੀ? ਉੱਨੀ ਨੰਬਰ।
<laughs>
ਹਾਂਜੀ, ਅੜਤਾਲੀ ਹਜ਼ਾਰ ਇੱਕ, ਅੜਤਾਲੀ ਹਜ਼ਾਰ ਦੋ, ਤਰਵੰਜਾ ਨੰਬਰ। ਹਾਂਜੀ ਹਾਂਜੀ, ਤਰਵੰਜਾ ਨੰਬਰ, ਠੀਕ ਹੈ ਜੀ। ਉਣੰਜਾ, ਫੋਰਟੀ ਨਾਈਨ। ਹਾਂਜੀ, ਉਣੰਜਾ ਹਜ਼ਾਰ, ਉਣੰਜਾ ਹਜ਼ਾਰ ਇੱਕ, ਉਣੰਜਾ ਹਜ਼ਾਰ ਦੋ। ਹਾਂਜੀ, ਅਠੱਤਰ ਨੰਬਰ, ਪੰਜਾਹ ਹਜ਼ਾਰ,
ਪੰਜਾਹ ਹਜ਼ਾਰ ਵੱਜੀ।
ਇਕਵੰਜਾ ਹਜ਼ਾਰ। ਗਿਆਰਾਂ ਸੌ ਸੱਤਰ ਨੰਬਰ ਦੀ ਬੋਲੀ ਹੋ ਰਹੀ ਹੈ ਜੀ, ਜਿਹੜੀ ਪਹਿਲਾਂ ਆਈ ਸੀ ਪਿਓਰ ਬਲੈਕ। ਤਰਵੰਜਾ ਨੰਬਰ, ਬਵੰਜਾ ਹਜ਼ਾਰ। ਹਾਂਜੀ,
ਰਸੀ ਕੰਮ ਉਲਝੂਗਾ,
ਬਵੰਜਾ ਹਜ਼ਾਰ ਦੋ।
ਭੱਜੂਗੀ।
ਜੀ ਸਰ,
ਆ ਗਈ।
seventy three, ਤਰੇਹਠ, ਸੌਰੀ, ਤਰੇਹਠ ਨੰਬਰ। ਹਾਂ ਹਾਂ, ਤਰਵੰਜਾ ਹਜ਼ਾਰ, ਠੀਕ ਹੈ। ਹਾਂ
ਚਾਰ ਸੌ ਛਪੰਜਾ ਨੰਬਰ ਦੀ, ਜਿਹੜਾ ਅੱਠ ਸੌ ਛਪੰਜਾ ਨੰਬਰ ਹੈ ਇਹਨਾਂ ਕੋਲ ਬੁੱਲ, ਉਹਦੀ ਭੈਣ ਦੀ।
ਹਾਂਜੀ, ਚੁਰੰਜਾ ਹਜ਼ਾਰ ਲੱਗ ਗਿਆ ਜੀ ਛਿਹੱਤਰ ਨੰਬਰ ਦਾ। ਨੰਬਰ ਬੋਲ ਦੋ ਨਾਲ ਪਲੀਜ਼। ਹਾਂਜੀ, ਤਰਵੰਜਾ ਨੰਬਰ ਨੇ ਲਾਏ ਨੇ ਪਚਵੰਜਾ ਹਜ਼ਾਰ,
ਪਚਵੰਜਾ ਹਜ਼ਾਰ ਰੁਪਈਆ,
ਪਚਵੰਜਾ ਹਜ਼ਾਰ ਇੱਕ, ਪਚਵੰਜਾ ਹਜ਼ਾਰ ਦੋ। ਹਾਂਜੀ ਸਰ, ਛਿਹੱਤਰ ਨੰਬਰ, ਸੌਰੀ, ਹਾਂ, ਤਰੇਹਠ ਨੰਬਰ, ਛਪੰਜਾ ਹਜ਼ਾਰ।
ਛਪੰਜਾ ਹਜ਼ਾਰ,
ਹਾਂਜੀ, ਤਰੇਹਠ ਨੰਬਰ, ਛਪੰਜਾ ਹਜ਼ਾਰ ਇੱਕ, ਛਪੰਜਾ ਹਜ਼ਾਰ ਦੋ। ਜਾਰੀ ਹੈ ਜੀ ਛਪੰਜਾ ਹਜ਼ਾਰ। ਛਿਹੱਤਰ ਨੰਬਰ, ਸਤਵੰਜਾ ਹਜ਼ਾਰ। ਲਓ ਜੀ, ਜਾਰੀ ਹੈ ਸਤਵੰਜਾ ਹਜ਼ਾਰ ਇੱਕ। ਤਰੇਹਠ ਨੰਬਰ, ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ ਇੱਕ, ਅਠਵੰਜਾ ਹਜ਼ਾਰ ਦੋ, ਅਠਵੰਜਾ ਹਜ਼ਾਰ ਹੈ ਕੋਈ?
ਤਿੰਨ।
ਹਾਂਜੀ, ਛਿਹੱਤਰ ਨੰਬਰ ਉਨਾਹਠ ਹਜ਼ਾਰ। ਹਾਂਜੀ, ਤਰੇਹਠ ਨੰਬਰ ਜੀ ਕਰੀਏ ਰਾਉਂਡ ਫਿਗਰ। ਹੋ ਗਿਆ ਜੀ ਸੱਠ ਹਜ਼ਾਰ।
ਮਿੱਤਰੋ, ਆਹ ਝੋਟੀ ਜਿਹੜੀ ਇਕਾਹਠ ਹਜ਼ਾਰ ਰੁਪਏ ਦੀ ਹੋ ਗਈ, ਹਜ਼ਾਰ ਹਜ਼ਾਰ ਰੁਪਏ ਵਧੇ ਚ ਗ੍ਰੇਡਡ
ਗ੍ਰੇਡਡ ਗ੍ਰੇਡਡ ਹੈ, ਨਾ ਮੁਰਾ ਨਾ ਨੀਲੀ,
ਨਾ ਮੋਹਰਾ ਜਾਂ ਤੇ ਨਾ ਨੀਲੀ ਚ ਵਿਚਾਲਣ ਦਾ ਮੇਲ ਜਾ ਗ੍ਰੇਡਰ ਵਿਚਾਲੇ ਲਮਕਦੀ ਆ।
ਵਿਚਾਲੇ ਲਮਕੀ ਜਾਂਦੀ ਹੈ। ਇਹਦੀ ਕੈਟਾਗਰੀ ਇਹਦੀ ਕੈਟਾਗਰੀ ਅੱਡ ਬਣਾਤੀ ਹੁਣ ਮੇਲਿਆਂ ਤੇ, ਅੱਡ ਚੋਂਦੇ ਨੇ ਇਹਨਾਂ ਨੂੰ, ਨਾ ਮੁਰਾ ਚ ਖੜਾਉ ਨਾ ਨੀਲੀ ਚ ਖੜਾਉ।
ਇਕਾਹਠ ਹਜ਼ਾਰ ਦੀ ਇਹਦੀ ਅੱਡ ਬਣਾ ਦੀ ਗ੍ਰੇਡਰ ਦੀ। ਠੀਕ ਹੈ, ਓਕੇ।
ਹੁਣ ਭਾਜੀ ਜੋ ਛਪੰਜਾ ਹਜ਼ਾਰ,
ਨੌ ਸੌ ਛਿਹੱਤਰ ਨੰਬਰ ਬੋਲੀ, ਇਹਦੀ ਕਿੰਨੇ ਤੋਂ ਸਟਾਰਟ ਹੋਈ ਹੈ ਬੋਲੀ?
ਫਿਫਟੀ ਸਿਕਸ ਥਾਊਜ਼ੈਂਡ, ਨੌ ਸੌ ਛਿਹੱਤਰ ਨੰਬਰ ਦੀ ਕੱਟੀ ਹੈ,
ਚਾਲੀ ਹਜ਼ਾਰ ਤੋਂ, ਚਾਲੀ ਹਜ਼ਾਰ ਤੋਂ ਮਿੱਤਰੋ ਸਟਾਰਟ ਹੋਈ ਹੈ ਬੋਲੀ ਨੌ ਸੌ ਛਿਹੱਤਰ ਨੰਬਰ ਦੀ।
ਲਗਭਗ ਚਾਰ ਸਾਲ ਦੀ ਹੈ, ਲਗਭਗ ਚਾਰ ਸਾਲ।
ਚਾਰ ਸਾਲਾਂ ਦੀ ਝੋਟੀ ਆ। ਚੱਕ ਸੱਠ ਹਜ਼ਾਰ, ਬਿਆਲੀ ਨੰਬਰ ਸੱਠ ਹਜ਼ਾਰ ਰੁਪਇਆ ਗਈ।
ਬਿਆਲੀਸ ਨੰਬਰ ਸੱਠ ਹਜ਼ਾਰ ਭਾਜੀ ਦੀ ਬੋਲੀ ਆਈ ਹੈ, ਬਿਆਲੀਸ ਨੰਬਰ ਸੱਠ ਹਜ਼ਾਰ, ਨੌ ਸੌ ਛਿਹੱਤਰ ਨੰਬਰ ਦੀ। ਹਾਂ, ਨੌ ਸੌ ਛਿਹੱਤਰ ਨੰਬਰ ਦੀ ਬੋਲੀ ਚੱਲ ਰਹੀ ਹੈ, ਨੌ ਸੌ ਛਿਹੱਤਰ ਨੰਬਰ, ਬਿਆਲੀਸ ਨੰਬਰ ਭਾਜੀ ਦੀ ਬੋਲੀ ਆਈ ਹੈ। ਕਿੰਨੀ ਹੈ ਬੋਲੀ? ਸੱਠ ਹਜ਼ਾਰ। ਬਿਆਲੀਸ ਨੰਬਰ ਭਾਜੀ ਦੀ ਬੋਲੀ ਹੈ ਸੱਠ ਹਜ਼ਾਰ ਦੀ।
ਹੈਂ,
ਕੋਈ और है ਸੱਜਣ? ਇਕਾਹਠ ਹਜ਼ਾਰ।
ਇਕਾਹਠ ਹਜ਼ਾਰ ਜਾਊਗੀ ਲੱਖ ਦੇ ਘਰਾਂ 'ਚ।
ਸਤੱਤਰ ਨੰਬਰ ਇਕਾਹਠ ਹਜ਼ਾਰ, ਇਕਾਹਠ ਹਜ਼ਾਰ, ਸਿਕਸਟੀ ਵਨ ਥਾਊਜ਼ੈਂਡ,
ਇਕਾਹਠ ਹਜ਼ਾਰ ਹੈਂ, ਸੱਤਰ ਤੱਕ।
ਸਿਕਸਟੀ ਵਨ ਥਾਊਜ਼ੈਂਡ। ਨੌ ਸੌ ਛਿਹੱਤਰ ਨੰਬਰ ਕੱਟੀ ਦੀ ਬੋਲੀ ਚੱਲ ਰਹੀ ਹੈ, ਨੌ ਸੌ ਛਿਹੱਤਰ ਨੰਬਰ, ਸਾਢੇ ਚਾਰ ਕੁਇੰਟਲ ਬਾਹਰ ਹੈ, ਚਾਰ ਸਾਲ ਦੀ ਹੈ। ਕਿੰਨਾ ਦੇ ਇਕਸੱਠ,
ਨੌ ਸੌ ਛਿਹੱਤਰ,
ਇਕਾਹਠ ਹਜ਼ਾਰ, ਸਿਕਸਟੀ ਵਨ ਥਾਊਜ਼ੈਂਡ। ਹਾਂਜੀ, ਬਿਆਲੀਸ ਨੰਬਰ ਭਾਜੀ ਚੌਂਹਠ ਹਜ਼ਾਰ, ਸਿਕਸਟੀ ਫੋਰ ਥਾਊਜ਼ੈਂਡ।
ਚੌਂਹਠ ਹਜ਼ਾਰ,
ਇਕਹੱਤਰ ਨੰਬਰ ਨਹੀਂ, ਬਿਆਲੀਸ ਨੰਬਰ ਕੀ थी ਚੌਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਇਆ ਇਕਹੱਤਰ ਨੰਬਰ ਦਾ।
ਇਕਹੱਤਰ ਕੀ ਪੈਂਸਠ, ਪੈਂਹਠ ਹਜ਼ਾਰ, ਪੈਂਹਠ ਹਜ਼ਾਰ ਭਾਜੀ ਕੋਈ ਹਿੰਮਤ ਕਰੋ ਭਾਜੀ। ਨੌ ਸੌ ਛਿਹੱਤਰ ਨੰਬਰ ਕੱਟੀ ਦੀ ਬੋਲੀ ਚੱਲ ਰਹੀ ਹੈ, ਨੌ ਸੌ ਛਿਹੱਤਰ ਨੰਬਰ ਦੀ, ਸਾਢੇ ਚਾਰ ਕੁਇੰਟਲ ਬਾਹਰ ਹੈ, ਚਾਰ ਸਾਲ ਦੀ ਕੱਟੀ ਹੈ। अभी इकतीस जुलाई ਨੂੰ ਟੀਕਾ ਰਖਾਇਆ इसमें, ਇਕੱਤੀ ਜੁਲਾਈ ਨੂੰ। ਫੋਨ ਨੰਬਰ क्या है? ਨੌ ਸੌ ਬਾਰਾਂ ਨੰਬਰ ਬੁੱਲ ਦਾ ਟੀਕਾ ਰਖਾਇਆ ਸੀਗਾ, ਜਿਸ ਦੀ ਡੈਮ ਯੀਲਡ ਪੈਂਤੀ ਸੌ ਲੀਟਰ ਹੈ।
ਨੌ ਸੌ ਬਾਰਾਂ।